ਦੋ ਬੁੜੀ ਦੇ ਪੁੱਤ ਨੇ, ਦੋਨੇ ਹੀ ਕਬੱਡੀਆਂ ਪਾਉਂਦੇ ਨੇ। ਔਰ ਦੇਖਣਾ ਵੀ ਇਸ ਵੇਲੇ ਲਾਲ ਕੱਛੇ ਦੇ ਦਿਉਣੀਆਂ ਸੁੱਖਾ ਤੇ ਉਧਰਲੇ ਪਾਸਿਓਂ ਲਓ ਪਹਿਲਾ ਜੱਫਾ ਦੇਖਣਾ ਵੀ ਬਰਗਾੜੀ ਵਾਲੇ ਬੂਟੇ ਨੇ ਮਾਰਿਆ। ਅੰਕ ਜਿਹੜਾ ਬੂਟੇ ਬਰਗਾੜੀ ਦੇ ਖਾਤੇ ਦੇ ਵਿੱਚ ਜਾ ਜੁੜਿਆ। ਦੇਵੀ ਦਿਆਲ ਦਾ ਚੰਡਿਆ ਹੋਇਆ ਗੱਭਰੂ ਹੈ। ਆ ਵੀ ਨੌਜਵਾਨਾਂ ਪਾ ਵੀ ਕਬੱਡੀ।
ਹੈਲੋ, ਆਪਣੇ ਪਹੁੰਚ ਰਹੇ ਕਬੱਡੀ ਖਿਡਾਰੀ ਪ੍ਰਧਾਨ ਬਬਲਾ, ਗੋਲੂ, ਬਿੱਟੂ ਇਸ ਨਾਮ ਤੋਂ ਪਹੁੰਚੇ ਆ। ਇੱਥੇ ਪਹੁੰਚਣ ਦੇ ਜੀ ਆਇਆਂ ਕਹਿੰਦੇ ਆ। ਤੇ ਜਿਹੜੇ ਪਹੁੰਚਣ ਵਾਲੇ ਪਲੇਅਰ ਦੇ ਵਿੱਚ ਲੱਖਾ, ਅਮਨਾ, ਤੀਰਥ ਤੇ ਬਿੰਦਰ, ਇਹ ਵੀ ਕੁਛ ਹੀ ਪਲਾਂ ਦੇ ਵਿੱਚ ਪਹੁੰਚਣ ਵਾਲੇ ਆ।
ਲਓ ਗੁਰਪ੍ਰੀਤ ਨਾਂ ਹੈ ਵੀ ਇਸ ਗੱਭਰੂ ਦਾ, ਲੁਧਿਆਣੇ ਜ਼ਿਲ੍ਹੇ ਦਾ ਗੱਭਰੂ ਇਸ ਵੇਲੇ ਫਰੀਦਕੋਟ ਦਾ ਪੁੱਤ ਬਣ ਕੇ ਖੇਡਦਾ ਹੋਇਆ ਗੁਰਪ੍ਰੀਤ। ਦੇਖਣਾ ਵੀ ਸਾਹਮਣੇ ਇਸ ਮੁੰਡੇ ਨੂੰ ਕੌਣ ਡੱਕਣ ਦੀ ਤਾਕਤ ਰੱਖਦਾ। ਬਿੱਲੀ ਇਸ ਵੇਲੇ ਦੇਖਣਾ ਵੀ ਦਿਉਣ ਵਾਲਾ ਲੱਗਿਆ, ਪਰ ਪੁਆਇੰਟ ਗੁਰਪ੍ਰੀਤ ਦੇ ਖਾਤੇ ਦੇ ਵਿੱਚ ਜਾ ਜੁੜਿਆ। ਇਹ ਅੰਕ ਬਰਗਾੜੀ ਦੀ ਟੀਮ ਦੇ ਲਈ ਜੁੜ ਗਿਆ। ਚੱਲ ਵੀ ਗੋਰਾ। ਲਓ ਸੁੱਖੇ ਦਿਉਣ ਦਾ ਕਹਿੰਦੇ ਵੀ ਛੋਟਾ ਵੀਰ ਇਸ ਵੇਲੇ ਕਬੱਡੀ ਪਾਉਂਦਾ ਮੇਰੇ ਵੀਰੋ, ਇਹ ਸੁੱਖੇ ਦਿਉਣ ਦਾ ਛੋਟਾ ਵੀਰ ਹੈ।
ਹਾਂਜੀ,
ਲਓ ਹਲਕਾ ਜਿਹਾ ਝਾਕਾ ਦਿੱਤਾ, ਮੁੰਡਾ ਪੰਡਤਾਂ ਦਾ ਕਰ ਗਿਆ ਸ਼ੈਤਾਨੀ ਤੇ ਇਧਰਲੇ ਪਾਸੇ ਮੁੰਡਾ ਜੱਟਾਂ ਦਾ ਲਾ ਗਿਆ ਜੱਫਾ ਤੇ ਪੁਆਇੰਟ ਜਿਹੜਾ ਕੁਲਵੰਤ ਬਰਗਾੜੀ ਦੇ ਖਾਤੇ ਦੇ ਵਿੱਚ ਜਾ ਜੁੜਿਆ।
ਬੂਟੇ ਨੂੰ ਬੂਟੇ ਦੇ ਡੈਡੀ ਵੱਲੋਂ ਤੇ ਲਾਲੀ ਕੈਨੇਡਾ ਵਾਲੇ ਉਹਨਾਂ ਵੱਲੋਂ, ਦੋਨਾਂ ਵੱਲੋਂ ਸੌ ਸੌ ਰੁਪਏ ਦਾ ਵਿਸ਼ੇਸ਼ ਇਨਾਮ ਆਇਆ, ਧੰਨਵਾਦ।
ਆ ਵੀ ਜਵਾਨਾ ਭਾਵੀ ਕਬੱਡੀ। ਲਾਲੀ ਕੈਨੇਡਾ ਵਾਲਿਆਂ ਦਾ ਅਸੀਂ ਬਹੁਤ ਧੰਨਵਾਦੀ ਧੰਨਵਾਦੀ ਹਾਂ।
ਕੁਲਵੰਤ ਨੂੰ ਬਿੱਟੂ ਵੱਲੋਂ ਸੌ ਰੁਪਏ ਦਾ ਵਿਸ਼ੇਸ਼ ਇਨਾਮ, ਧੰਨਵਾਦ।
ਆ ਵੀ ਗੱਭਰੂਗਾ ਲੱਭੀ। ਲਓ ਬਰਗਾੜੀ ਦੀ ਧਰਤੀ ਦਾ ਲੱਭੀ ਔਰ ਸਾਹਮਣੇ ਦੇਖ ਲਾ ਵੀ ਸੋਨੀ ਦੇ ਨਾਲ ਹੱਥ ਜੋੜੀਏ ਤੇ ਪੁਆਇੰਟ ਬਰਗਾੜੀ ਦੇ ਖਾਤੇ ਦੇ ਵਿੱਚ ਜਾ ਜੁੜਿਆ। ਇਹ ਆ ਬਾਬਾ ਹਰਪ੍ਰੀਤ ਕਮਾਲੂ ਦੀ ਪਾਰਖੂ ਅੱਖ ਦਾ ਹੀਰਾ ਮੇਰੇ ਵੀਰੋ, ਇਹਦੀ ਵੀ ਸਿਲੈਕਸ਼ਨ ਹੋ ਚੁੱਕੀ ਹੈ Harjeet Brar ਬਾਜਾਖਾਨਾ ਕਲੱਬ ਦੇ ਲਈ।
ਹਾਂਜੀ, ਕੁਲਦੀਪ ਸਿੰਘ ਸੰਧੂ ਸਾਡੇ ਐਨ ਆਰ I ਵੀ, ਨਿੱਕਾ ਸੰਧੂ ਵੀ ਕਹਿ ਦਿੰਦੇ ਆ, ਉਹਨਾਂ ਵੱਲੋਂ ਸੌ ਰੁਪਏ ਦਾ ਬਰਗਾੜੀ ਟੀਮ ਨੂੰ ਵਿਸ਼ੇਸ਼ ਇਨਾਮ ਆ, ਧੰਨਵਾਦ ਕਰਦੇ ਆ।
ਹਾਂਜੀ ਲਓ ਉਧਰਲੇ ਪਾਸੇ ਮਰੋੜਤਾ ਮਾਘ ਦੀ ਗੰਦਲ ਵਾਂਗੂ ਕਰਤਾ, ਪੁਰਾਣੇ ਅਖਬਾਰ ਵਾਂਗੂ ਇਕੱਠਾ ਤੇ ਪੁਆਇੰਟ ਜਿਹੜਾ ਜਾਫੀ ਦੇ ਖਾਤੇ ਦੇ ਵਿੱਚ ਬੂਟੇ ਨੇ ਜੱਫਾ ਮਾਰਤਾ ਵੀ ਸੈਕਿੰਡ ਜੱਫਾ ਬੂਟੇ ਦਾ। ਇਹ ਹੈ ਦੇਵੀ ਦਿਆਲ ਦੀ ਪਾਰਖੂ ਅੱਖ ਦਾ ਹੀਰਾ। ਆ ਵੀ ਜਵਾਨਾ ਪਾਵੀ ਕਬੱਡੀ। ਸੌ ਰੁਪਿਆ ਬੂਟੇ ਦੇ ਲਈ, ਦੋ ਸੌ ਰੁਪਿਆ ਬੂਟੇ ਦੇ ਲਈ ਰਾਜੇ ਵੱਲੋਂ ਬਹੁਤ ਧੰਨਵਾਦ। ਛੋਟੇ ਸੇਖੇ ਵਾਲੇ ਰਾਜੇ ਵੱਲੋਂ ਬੂਟੇ ਦੇ ਲਈ ਸੌ ਰੁਪਏ ਦਾ ਮਾਨ ਹੈ, ਦੋ ਸੌ ਰੁਪਏ ਦਾ। ਲਓ ਗੁਰਪ੍ਰੀਤ ਇਸ ਵੇਲੇ ਪੁਆਇੰਟ ਲੈ ਕੇ ਬਾਸ ਪਰਤਦਾ ਹੋਇਆ।
ਲੱਭੀ ਜਿੰਨੇ ਵੀ ਪੁਆਇੰਟ ਲਏਗਾ ਉਹਦੇ ਭਾਈ ਸਾਹਿਬ ਵੱਡੇ ਵੱਲੋਂ ਸੌ ਰੁਪਿਆ ਹਰੇਕ ਪੁਆਇੰਟ ਤੇ ਮਿਲੂਗਾ ਉਹਨੂੰ।
ਚੱਲ ਵੀ ਗੱਭਰੂਆ ਪਾ ਵੀ ਕਬੱਡੀ। ਲਓ ਗੋਰੇ ਦੀ ਕਬੱਡੀ ਦਿਉਣੀਆਂ ਨੌਜਵਾਨ ਇਸ ਵੇਲੇ ਅੱਗੇ ਵੱਧ ਕੇ ਬੋਲਦਾ ਹੋਇਆ ਧਾਵਾ ਤੇ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਕਹਿੰਦੇ ਵੀ ਸੁੱਖਾ ਨੌਜਵਾਨ ਟੁੱਟ ਕੇ ਲੱਗਿਆ, ਪਰ ਰਜਿੰਦਰ ਡੀਸੀ ਆਊਟਾਂ ਦੱਸਦੇ ਨੇ ਵੀ double touch ਦਾ ਇਸ਼ਾਰਾ, ਗੁੱਡ ਜੱਜਮੈਂਟ, ਇਹ ਪੁਆਇੰਟ ਧਾਵੀ ਦਾ।
Gurpreet Gurpreet Singh N R I we stage ਤੇ ਬਿਰਾਜਮਾਨ ਹੈ, ਉਹਨਾਂ ਵੱਲੋਂ ਬੂਟੇ ਨੂੰ ਸੌ ਰੁਪਏ ਦਾ ਵਿਸ਼ੇਸ਼ ਇਨਾਮ, ਧੰਨਵਾਦ।
ਚੱਲ ਵੀ ਗੱਭਰੂ ਪਾ ਵੀ ਕਬੱਡੀ। ਗੁਰਮੀਤ ਇਸ ਵੇਲੇ ਬਰਗਾੜੀ ਦੀ ਧਰਤੀ ਦਾ। ਲਓ ਹੋਇਆ ਮੁਕਾਬਲਾ ਸਖਤ, ਮੋਟਿਆਂ ਪੱਟਾਂ ਨੂੰ ਖਿੱਚ ਕਿ ਫਿਰ ਇਹ ਥਾਪੀਆਂ ਕੰਧਾਂ ਦੇ ਕੋਲ ਮਾਰਦਾ ਵੀ ਅੱਜ ਲੱਗ ਜੂਗਾ ਪਤਾ ਤੋਲੇ ਹੋਏ ਭਾਰ ਦਾ। ਜਦੋਂ ਕੋਈ ਟੱਕਰਿਆ ਭੈੜੇ ਪਰਿਵਾਰ ਦਾ ਫਿਰ ਕਿਤੇ ਵੀ ਨਹੀਂ ਜੀ ਲੱਗਦਾ। ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ। ਇੱਥੇ ਪਤਾ ਲੱਗਦਾ ਮੇਰੇ ਵੀਰੋ ਖਾਧੀਆਂ ਖੁਰਾਕਾਂ ਤੇ ਮਾਰੀਆਂ ਮਿਹਨਤਾਂ ਦਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਪਤਾ ਲੱਗਦਾ। ਇੱਕ ਪਾਸੇ ਦੇਖ ਲੈ ਵੀ ਦੇਵੀ ਦਿਆਲ ਦੇ ਸ਼ਿੰਗਾਰੇ ਹੋਏ ਗੱਭਰੂ ਦੋਨੋਂ ਕੰਨੀਆਂ ਤੇ ਹੈ। ਲਓ ਸੁੱਖਾ ਇਸ ਵੇਲੇ ਬਰਗਾੜੀ ਵਾਲਾ ਗੱਭਰੂ, ਬਹੁਤ ਹੀ ਸੋਹਣੀ ਕੋਸ਼ਿਸ਼, ਪੁਆਇੰਟ ਕਾਮਨ, ਇਹ ਪੁਆਇੰਟ ਕਾਮਨ ਹੋ ਚੁੱਕਿਆ ਹੈ।
ਬਈ ਵਾਹ, ਬਹੁਤ ਹੀ ਵਧੀਆ ਨਜ਼ਾਰਾ ਅੱਜ ਮਾਂ ਖੇਡ ਕਬੱਡੀ ਦਾ ਅੱਠਵਾਂ ਸ਼ਾਨਦਾਰ ਕਬੱਡੀ ਖੇਡ ਮੇਲਾ ਦੀ ਯੂਥ ਸਪੋਰਟਸ ਕਲੱਬ ਬਰਗਾੜੀ ਵੱਲੋਂ ਕਰਵਾਇਆ ਜਾ ਰਿਹਾ ਹੈ। ਅਗਲਾ ਮੈਚ ਜੋ ਹੁਣ ਜਲਾਲ ਵਰਸਸ ਬੁੱਟਰ ਤੇ ਸਪਰੇ ਨਹੀਂ ਗਰਾਊਂਡ ਦੇ ਵਿੱਚ ਆਈ ਵੀ,
ਸੁਖੇਰੋ ਬਿੱਟੂ ਵੱਲੋਂ ਸੌ ਰੁਪਏ ਦਾ ਵਿਸ਼ੇਸ਼ ਇਨਾਮ ਆਇਆ, ਧੰਨਵਾਦ।
ਮੂਵ ਸਪਰੇ ਬਿੱਟੂ ਗਰਾਊਂਡ ਦੇ ਵਿੱਚ ਭੇਜੋ ਵੀ ਮੂਵ ਸਪਰੇ। ਲਓ ਲੱਭੀ ਬਰਗਾੜੀ ਵਾਲਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਪਰਤਦਾ ਹੈ। ਬਾਬਾ ਹਰਪ੍ਰੀਤ ਕਮਾਲੂ ਦੇ ਲਈ ਨੌਜਵਾਨ ਕਬੱਡੀਆਂ ਖੇਡਦਾ ਹੈ। ਆ ਵੀ ਗੱਭਰੂ ਪਾ ਵੀ ਕਬੱਡੀ ਇਸ ਵੇਲੇ ਦਿਉਣੀਆਂ ਸੁੱਖਾ।
ਬੂਟੇ ਦਾ ਚਾਚਾ ਕਰਨੈਲ ਸਿੰਘ ਪੰਜਾਹ ਰੁਪਏ ਬੂਟੇ ਨੂੰ ਇਨਾਮ ਦਿੰਦੇ ਆ, ਧੰਨਵਾਦ ਕਰਦੇ ਆ।
ਲਓ ਮੰਗਾ ਵੀ ਬਾਬਾ ਹਰਪ੍ਰੀਤ ਕਮਾਲੂ ਦੇ ਲਈ ਖੇਡਦਾ ਹੈ। ਬਰਗਾੜੀ ਵਾਲਾ ਗੱਭਰੂ ਆ ਵੀ ਜਵਾਨਾ ਪਾ ਵੀ ਕਬੱਡੀ। ਵੀ ਬਰਗਾੜੀ ਵਾਲੇ ਆਹ ਮੁੰਡੇ ਦਾ ਕੀ ਕਸੂਰ ਹੈ, ਇਹਨੂੰ ਕਿਸੇ ਨੇ ਹਾਲੇ ਤੱਕ ਕੋਈ ਸੌ ਪੰਜਾਹ ਦਿੱਤਾ ਹੀ ਨਹੀਂ, ਵੀ ਇਹਦਾ ਕੀ ਕਸੂਰ ਹੈ, ਇਹਦਾ ਵੀ ਕਰੋ ਹੌਸਲਾ ਅਫਜ਼ਾਈ ਯਾਰ। ਮੁੰਡਾ ਲੁਧਿਆਣੇ ਤੋਂ ਮੰਗਾਇਆ ਸਪੈਸ਼ਲ। ਆ ਵੀ ਜਵਾਨਾ ਗੁਰਪ੍ਰੀਤ ਇਸ ਵੇਲੇ ਪਾਈ ਹੋਈ ਕਬੱਡੀ ਤੇ ਉਧਰਲੇ ਪਾਸੇ ਨਹੀਂ ਰੀਸਾਂ। ਬਹੁਤ ਹੀ ਸੋਹਣੀ ਕੋਸ਼ਿਸ਼ ਨੌਜਵਾਨ ਦੀ। ਹਟ ਜੋ ਪਾਸੇ ਮੇਰੇ ਵੀਰੋ, ਇੱਕ ਪਾਸੇ ਦੇਖ ਲੈ ਵੀ ਸੋਨੀ ਦਿਉਣ ਵਾਲਾ ਨਹੀਂ ਰੀਸਾਂ ਨੌਜਵਾਨ ਦੀਆਂ। ਮਾਰ ਦੋ ਵੀ ਤਾੜੀਆਂ ਇਸ ਗੱਭਰੂ ਦੇ ਲਈ। ਸੋਨੀ ਦਿਉਣ ਦੋਨੋਂ ਗਿੱਟੇ ਕੈਦ ਕੀਤੇ ਨੇ। ਗੁਰਪ੍ਰੀਤ ਨੂੰ ਡੱਕਣ ਦੀ ਗੱਲ ਤੇ ਸਮੇਂ ਦਾ ਕੀ ਫੈਸਲਾ ਹੋਵੇਗਾ, ਇਹ ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ ਹੈ। ਬਹੁਤ ਹੀ ਸੋਹਣਾ ਜੱਫਾ ਸੋਨੀ ਦਿਉਣ ਵਾਲੇ ਦਾ। ਆ ਵੀ ਜਵਾਨਾ ਪਾ ਵੀ ਕਬੱਡੀ। ਲਓ ਗੋਰਾ ਦਿਉਣ ਦੀ ਧਰਤੀ ਦਾ ਤੇ ਸਾਹਮਣੇ ਦੇਖਣਾ ਵੀ ਚਾਰ ਜਾਫੀ, ਇੱਕ ਪਾਸੇ ਦੇਖ ਲੈ ਦੋ ਨੰਬਰ ਤੇ ਬਾਬੇ ਹਰਪ੍ਰੀਤ ਕਮਾਲੂ ਦੀ ਪਾਰਖੂ ਅੱਖ ਦਾ ਹੀਰਾ ਔਰ ਦੋਨੋਂ ਕੰਨੀਆਂ ਤੇ ਦੇਖ ਲੈ ਵੀ ਦੇਵੀ ਦਿਆਲ ਦੀ ਪਾਰਖੂ ਅੱਖ ਦੇ ਹੀਰੇ। ਲਓ ਬਾਬੇ ਦਾ ਚੰਡਾ ਹੋਇਆ ਗੱਭਰੂ ਇਸ ਵੇਲੇ ਟੁੱਟ ਕੇ ਲੱਗੇ, ਮੁੰਡਾ ਪੰਡਤਾਂ ਦਾ ਘੇਰਦਾ ਹੋਇਆ ਕੱਢਤਾ ਘਰੋਂ ਬਾਹਰ, ਜਿਵੇਂ ਖੰਡ ਪਾਠ ਵਾਲੇ ਘਰੋਂ ਸ਼ਰਾਬੀ ਕੱਢੀ ਦੇ। ਵਾਹ ਸ਼ਕੀਨਾ, ਐਵੇਂ ਨਹੀਂ ਇਸ ਗੱਭਰੂ ਦੀ ਸਿਲੈਕਸ਼ਨ ਹੋਈ ਹਰਜੀਤ ਬਰਾੜ ਬਾਜਾਖਾਨਾ ਕਲੱਬ ਦੇ ਲਈ। ਮੇਰੇ ਵੀਰੋ ਆ ਮੇਰੇ ਵੀਰੋ ਜਿਹੜੇ ਵਾਧੂ ਖਿਡਾਰੀ ਹੈ ਬੈਠ ਜਾਓ, ਵਾਧੂ ਖਿਡਾਰੀ ਬੈਠ ਜਾਓ, ਵਾਧੂ ਖਿਡਾਰੀ ਬੈਠ ਜਾਓ। ਲਓ ਗੁਰਮੀਤ ਇਸ ਵੇਲੇ ਕਬੱਡੀ ਕਰਦਾ ਹੋਇਆ
ਗੁਰਪ੍ਰੀਤ ਸਿੰਘ ਜੋ ਰੇਡਰ ਆ ਸਾਡਾ, ਉਹਨੂੰ ਤੇ ਲੱਭੀ ਨੂੰ ਦੋਨਾਂ ਨੂੰ ਜਿੰਨੇ ਜਿੰਨੇ ਪੁਆਇੰਟ ਲੈਣਗੇ ਉਹਨੇ ਉਹਨੇ ਸੌ ਰੁਪਏ ਮਿਲਣਗੇ ਜੀ ਉਹਦੇ ਪਵਨੇ ਵੱਲੋਂ, ਬ- ਲੱਭੀ ਦੇ ਭਰਾ ਵੱਲੋਂ।
ਆ ਵੀ ਗੱਭਰੂ ਪਾ ਵੀ ਕਬੱਡੀ। ਲਓ ਦਿਉਣ ਵੱਲੋਂ ਸੁੱਖੇ ਦਿਉਣ ਨੇ ਪੂੰਝਤਾ ਮੱਥੇ ਤੋਂ ਪਸੀਨਾ, ਤਾਣ ਦਿੱਤਾ ਸੀਨਾ।
ਗੁਰਪ੍ਰੀਤ ਸਿੰਘ ਜੋ ਸਾਡਾ ਬਰਗਾੜੀ ਟੀਮ ਦਾ ਰੇਡਰ ਆ, ਉਹਨੂੰ ਨਛੱਤਰ ਸਿੰਘ ਢਿੱਲੋਂ ਵੱਲੋਂ ਸੌ ਰੁਪਏ ਦਾ ਵਿਸ਼ੇਸ਼ ਇਨਾਮ ਆਇਆ, ਧੰਨਵਾਦ।
ਲਓ ਇੱਕ ਪਾਸੇ ਕੁਲਵੰਤ ਢਿੱਲੋਂ, ਲਓ ਹੋਇਆ ਮੁਕਾਬਲਾ ਸਖਤ ਦੇ ਪੁਆਇੰਟ ਜਿਹੜਾ ਦਿਉਣ ਵਾਲੇ ਸੁੱਖੇ ਨੇ ਆਪਣੀ ਟੀਮ ਦੇ ਲਈ ਜੋੜਤਾ ਹੈ ਕਿ ਸੁੱਖਾ ਜੰਮਿਆ ਤੇ ਮਿਲਣ ਵਧਾਈ, ਵੀ ਵੱਡਾ ਹੋਇਆ ਕੌਡੀ ਖੇਡਦਾ ਹੈ। ਸੁੱਖਾ ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਕੌਡੀ ਖੇਡਦਾ ਹੈ। ਆ ਵੀ ਜਵਾਨਾ ਲੱਭੀ ਇਸ ਵੇਲੇ ਬਰਗਾੜੀ ਦੀ ਧਰਤੀ ਦਾ ਇਹ ਨੌਜਵਾਨ ਅੱਗੇ ਵੱਧ ਕੇ ਬੋਲਦਾ ਹੋਇਆ ਧਾਵਾ ਤੇ ਸਾਹਮਣੇ ਦੇਖਣਾ ਵੀ ਚਾਰ ਜਾਫੀ ਜਾਉਣ ਦੀ ਧਰਤੀ ਦੇ ਟੱਬਰ ਟੱਚ ਤੇ ਪੁਆਇੰਟ ਜਿਹੜਾ ਜਾਫੀਆਂ ਦੇ ਖਾਤੇ ਦੇ ਵਿੱਚ ਜੁੜ- ਅ, ਅ, ਧਾਵੀ ਦੇ ਖਾਤੇ ਦੇ ਵਿੱਚ ਹੈ। ਇਹ ਡਬਲ ਟੱਚ ਦਾ ਲਾਹਾ ਰੇਡਰ ਨੂੰ ਮਿਲਿਆ। ਲੱਭੀ ਬਰਗਾੜੀ ਪੁਆਇੰਟ ਤੇ ਵਾਪਸ ਪਰਤਿਆ। ਆ ਵੀ ਜਵਾਨਾ ਗੋਰਾ ਅਗਲੀ ਕਬੱਡੀ ਚਿੱਟੇ ਕੱਛੇ ਦੇ ਵਿੱਚ ਨੌਜਵਾਨ ਅੱਗੇ ਵੱਧ ਕੇ ਹਮਲਾਵਰ ਰੁਖ ਬਣਾਉਂਦਾ ਹੋਇਆ, ਸਾਹਮਣੇ ਖਤਰਨਾਕ ਚਾਰ ਜਾਫੀ। ਲਓ ਬੂਟਾ ਬਹੁਤ ਹੀ ਸੋਹਣੀ ਬਾਜ ਵਰਗੀ ਝਪਟ ਕਿ ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉੱਡਦੀ ਨੂੰ ਬਾਜ ਪੈ ਗਏ। ਇਹ ਬੂਟਾ ਬਰਗਾੜੀ ਇਸ ਵੇਲੇ ਦੇਖ ਲੈ ਵੀ ਕਰਤਾ ਗੱਡਾ ਡਈਆਂ ਤੇ ਟੋਨੀ ਅਲੰਕਾਰ ਕਬੱਡੀ ਅਕੈਡਮੀ ਦਾ ਇਹ ਹੋਣਹਾਰ ਜਾਫੀ ਮੇਰੇ ਵੀਰੋ, ਬਹੁਤ ਹੀ ਸੋਹਣਾ ਜੱਫਾ ਅੰਕ ਬੂਟੇ ਬਰਗਾੜੀ ਦੇ ਲਈ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ।
ਉਧਰਲੇ ਪਾਸੇ ਦੇਖਣਾ ਵੀ ਗੱਭਰੂ ਇਸ ਵੇਲੇ ਗੁਰਮੀਤ।
ਊਧਮ ਸਿੰਘ ਜੀ ਨੰਬਰਦਾਰ ਸਾਹਿਬ ਢਿੱਲੋਂ ਸਾਹਿਬ ਵੱਲੋਂ ਸੌ ਰੁਪਿਆ ਬਰਗਾੜੀ ਦੀ ਟੀਮ ਨੂੰ, ਧੰਨਵਾਦ।
ਲਓ ਸੋਨੀ ਦਿਉਣ ਤੇ ਗੁਰਮੀਤ, ਇੱਕ ਇੱਕ ਕਬੱਡੀ ਦਾ ਇਸ਼ਾਰਾ ਵੀ। ਜਲਾਲ ਵਰਸਜ ਬੁੱਟਰ, ਜਲਾਲ ਵਰਸਜ ਬੁੱਟਰ ਅਗਲੇ ਮੁਕਾਬਲੇ ਲਈ। ਇਸ ਮੈਚ ਦਾ ਰਿਜ਼ਲਟ ਦਿਓ ਵੀ, ਇਸ ਮੁਕਾਬਲੇ ਦਾ ਰਿਜ਼ਲਟ। ਇਹਦੇ ਵਿੱਚੋਂ ਬਰਗਾੜੀ ਦੀ ਟੀਮ ਦੇ ਪੁਆਇੰਟ ਨੇ ਵੀ ਸਾਢੇ ਬਾਰਾਂ ਅੰਕ ਬਰਗਾੜੀ, ਪੰਜ ਪੁਆਇੰਟ ਦਿਉਣ। ਬਰਗਾੜੀ ਦੀ ਟੀਮ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਰਹੀ ਹੈ।